ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਟੇਸਟੀ ਮਸਾਲੇ ਵਾਲੀ ਬੈਂਗਣੀ ਦੀ ਰੈਸਿਪੀ ਲੈ ਕੇ ਆਏ ਹਾਂ। ਤੁਸੀਂ ਕਦੇ ਨਹੀਂ ਟਰਾਈ ਕੀਤੀ ਹੋਣੀ, ਸੋ ਟਰਾਈ ਕਰਿਓ, ਸਕਿਪ ਨਾ ਕਰਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਸੀਂ ਦੇਖਦੇ ਹੋ ਕਿੰਨੀ ਪਰਫੈਕਟ ਲੁੱਕ 'ਚ ਆਪਣੀ ਜਿਹੜੀ ਮਸਾਲੇ ਵਾਲੀ ਬੈਂਗਣੀ ਬਣ ਕੇ ਤਿਆਰ ਆ। ਸੋ ਅੱਜ ਆਪਾਂ ਹੁਣ ਇਸ ਨੂੰ ਤੁਹਾਡੇ ਨਾਲ ਆਪਣੀ ਰੈਸਿਪੀ ਸ਼ੇਅਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਦੋਸਤੋ ਟਮਾਟਰ ਲੈ ਲਿਆ ਸੀਗਾ, ਜੋ ਆਪਾਂ ਓਨੀਅਨ ਲਸਣ ਵਗੈਰਾ ਸੀਗਾ, ਆਪਾਂ ਉਸ ਨੂੰ ਗ੍ਰਾਈਂਡ ਕਰ ਲਵਾਂਗੇ। ਤੇ ਜੋ ਵੀ ਆਪਾਂ ਤੁਸੀਂ ਇਨਗਰੀਡੀਐਂਟ ਵਿੱਚ ਪਾਉਣਾ ਚਾਹੁੰਦੇ ਆ, ਸਭ ਕੁਝ ਨੂੰ ਆਪਾਂ ਕੱਟ ਕੇ ਗ੍ਰਾਈਂਡ, ਚੌਪ ਕਰਕੇ ਗ੍ਰਾਈਂਡ ਕਰ ਲਿਆ। ਹੁਣ ਆਪਾਂ ਇੱਕ ਫਰਾਈ ਪੈਨ ਲਵਾਂਗੇ। ਫਰਾਈ ਪੈਨ ਗਰਮ ਹੋ ਗਿਆ ਤੇ ਆਪਾਂ ਇਸ ਵਿੱਚ ਆਇਲ ਪਾਵਾਂਗੇ। ਆਇਲ ਆਪਣਾ ਪ੍ਰੋਪਰ ਗਰਮ ਹੋਣ ਤੋਂ ਬਾਅਦ ਸੋ ਆਪਾਂ ਇਸ ਵਿੱਚ ਓਨੀਅਨ ਐਡ ਕਰਾਂਗੇ ਜਿਹੜੇ ਆਪਾਂ ਗ੍ਰਾਈਂਡ ਕੀਤੇ ਸੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸਕਿਪ ਨਾ ਕਰਿਓ ਤੇ ਰੈਸਿਪੀ ਨੂੰ ਜ਼ਰੂਰ ਟਰਾਈ ਕਰਿਓ। ਬਹੁਤ ਹੀ ਸਵਾਦਿਸ਼ਟ ਜਿਹੜੀ ਮਸਾਲੇ ਵਾਲੀ ਬੈਂਗਣੀ ਬਣ ਕੇ ਤਿਆਰ ਹੋਊਗੀ। ਤੇ ਦੋਸਤੋ, ਆਪਣਾ ਸਵਾਦ ਅਨੁਸਾਰ ਨਮਕ, ਮਿਰਚ ਤੇ ਹਲਦੀ ਪਾਵਾਂਗੇ। ਤੁਸੀਂ ਜਿੱਦਾਂ ਤੁਹਾਨੂੰ ਪਸੰਦ ਆ, ਜਿੰਨੇ ਕੁ ਮਸਾਲੇ ਤੁਸੀਂ ਪਾ ਸਕਦੇ ਹੋ। ਸੋ ਆਪਾਂ 10 ਕੁ ਮਿੰਟ ਇਸ ਨੂੰ ਲੋ ਫਲੇਮ ਤੇ ਤਿਆਰ ਕਰਾਂਗੇ, ਹਿਲਾਉਂਦੇ ਹੋਏ ਭੁੰਨਾਂਗੇ। ਤੇ ਹੁਣ ਆਪਾਂ ਇਸ ਵਿੱਚ ਸੁੱਕਾ ਧਨੀਆ ਐਡ ਕਰਾਂਗੇ। ਧਨੀਆ ਐਡ ਕਰਨ ਤੋਂ ਬਾਅਦ ਆਪਾਂ ਇੱਕ ਆਪਾਂ ਸਬਜ਼ੀ ਦਾ ਸੋ ਆਪਣਾ ਆਪਣੇ ਖੜੇ ਮਸਾਲੇ ਗ੍ਰਾਈਂਡ ਕੀਤੇ ਸੀ, ਥੋੜ੍ਹੇ ਜਿਹੇ ਉਹ ਐਡ ਕੀਤੇ, ਜਿਸ ਵਿੱਚ ਕਾਲੀ ਵੱਡੀ ਮਿਰਚ ਤੇ ਕਾਲੀ ਮਿਰਚ, ਜਮੈਣ ਵਗੈਰਾ ਪਾਈ ਸੀ ਆਪਾਂ। ਤੇ ਟਮਾਟਰ ਜੋ ਆਪਾਂ ਗ੍ਰਾਈਂਡ ਕੀਤਾ ਸੀਗਾ, ਉਹਨੂੰ ਐਡ ਕਰਾਂਗੇ। ਸੋ ਸੌਰੀ ਦੋਸਤੋ, ਵੀਡੀਓ ਥੋੜ੍ਹੀ ਜਿਹੀ ਆਪਾਂ ਫਾਸਟ ਕੀਤੀ ਹੈ ਕਿ ਜ਼ਿਆਦਾ ਟਾਈਮ ਨਾ ਲੈਂਦੇ ਹੋਏ। ਸੋ ਤੁਸੀਂ ਦੇਖ ਸਕਦੇ ਹੋ, 10 ਕੁ ਮਿੰਟ ਹਿਲਾਉਂਦੇ ਹੋਏ ਜਿਹੜਾ ਮਸਾਲਾ ਆਪਣਾ ਤਿਆਰ ਹੋ ਰਿਹਾ। ਉਸ ਆਪਣੇ 10 ਕੁ ਮਿੰਟ ਢੱਕ ਕੇ ਇਸ ਨੂੰ ਪਕਾਉਂਦੇ ਹੋਏ ਤੇ ਆਪਾਂ ਤਿਆਰ ਕਰਾਂਗੇ। ਤੇ ਆਪਾਂ ਹੁਣ ਗੈਸ ਬੰਦ ਕਰ ਦਿੱਤਾ ਸੀ, ਮਸਾਲਾ ਆਪਣਾ ਪ੍ਰੋਪਰ ਬਣ ਕੇ ਤਿਆਰ ਆ। ਸੋ ਆਪਾਂ ਬੈਂਗਣੀ ਦੇ ਪੀਸਸ ਇਦਾਂ ਕੱਟ ਕਰ ਲਏ ਸੀ, ਤੁਸੀਂ ਇਦਾਂ ਕੱਟ ਕਰਨੇ ਆ। ਮੈਂ ਕੋਸ਼ਿਸ਼ ਕਰਨੀ ਹੈ ਕਿ ਬੈਂਗਣੀ ਛੋਟੀ ਲੈਣੀ ਹੈ ਦੋਸਤੋ। ਸੋ ਤੁਸੀਂ ਦੇਖ ਸਕਦੇ ਹੋ, ਆਪਾਂ ਮਸਾਲੇ ਦੀ ਫਿਲਿੰਗ ਕਰ ਲਈ ਹੈ ਪ੍ਰੋਪਰ। ਤੇ ਹੁਣ ਇਸ ਤੋਂ ਬਾਅਦ ਆਪਣੇ ਕੋਲੇ ਕੁਛ ਕੁ ਮਸਾਲਾ ਬਚ ਗਿਆ ਸੀ, ਆਪਾਂ ਗੈਸ ਨੂੰ ਚਲਾਉਂਦੇ ਹੋਏ ਉਸ ਨੂੰ ਗਰਮ ਕਰਾਂਗੇ ਤੇ ਆਪਾਂ ਇਸ ਵਿੱਚ ਗੁੜ ਐਡ ਕੀਤਾ ਦੋਸਤੋ। ਇਸ ਨਾਲ ਕਿ ਮਸਾਲੇ ਵਾਲੀ ਬੈਂਗਣੀ ਬਹੁਤ ਹੀ ਵਧੀਆ ਫਲੇਵਰ ਆਊ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਊਗੀ। ਸੋ ਹਿਲਾਉਂਦੇ ਹੋਏ ਆਪਾਂ ਇਸ ਨੂੰ 2 ਮਿੰਟ ਲਈ ਸੇਕ ਲਵਾਇਆ। ਉਸ ਤੋਂ ਬਾਅਦ ਆਪਾਂ ਜੋ ਬੈਂਗਣੀ ਦੀ ਫਿਲਿੰਗ ਕੀਤੀ ਸੀ, ਆਪਾਂ ਇਸ ਵਿੱਚ ਐਡ ਕਰਾਂਗੇ। ਸੋ ਆਪਾਂ ਇਹ ਮਸਾਲੇ 'ਚ ਬੈਂਗਣੀ ਐਡ ਕਰ ਰਹੇ ਹਾਂ। ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਦੋਸਤੋ, ਵੀਡੀਓ ਬਣਾਉਣ ਤੇ ਬਹੁਤ ਮਿਹਨਤ ਲੱਗਦੀ ਆ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਰੈਸਿਪੀ ਨੂੰ ਜ਼ਰੂਰ ਟਰਾਈ ਕਰਿਓ ਤੇ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਆਪਾਂ ਇਸ ਨੂੰ ਮਤਲਬ ਕਿ ਬੈਂਗਣੀ ਨੂੰ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਕੇ 10 ਮਿੰਟ ਲਈ ਸੇਕ ਲਗਾਵਾਂਗੇ। ਸੇਕ ਲਗਾਉਂਦੇ ਹੋਏ ਪਕਾਵਾਂਗੇ। ਪਾਣੀ ਆਪਾਂ ਐਡ ਕਰਨਾ, ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਜੇ ਪਾਣੀ ਨੂੰ ਸਕਿੱਪ ਨਹੀਂ ਕਰਨਾ ਤਾਂ ਬਿਲਕੁਲ ਲੋ ਫਲੇਮ ਤੇ ਤਿਆਰ ਕਰਿਓ, ਉਨੀ ਹੀ ਸਵਾਦਿਸ਼ਟ ਬਣ ਕੇ ਤਿਆਰ ਹੋਊ। ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕੀਤਾ ਸੀ ਕਿਉਂਕਿ ਥੱਲੇ ਨਾ ਲੱਗ ਜੇ। ਹੁਣ ਆਪਾਂ ਇਸ ਤੇ ਕਰਾਂਗੇ ਧਨੀਏ ਦਾ ਛਿੜਕਾਅ, ਜਿਸ ਨਾਲ ਕਿ ਆਪਣੀ ਮਸਾਲੇ ਵਾਲੀ ਬੈਂਗਣੀ ਨੂੰ ਬਹੁਤ ਹੀ ਸਵਾਦਿਸ਼ਟ, ਬਹੁਤ ਵਧੀਆ ਫਲੇਵਰ ਮਿਲੂਗਾ। ਸੋ ਹਿਲਾਉਂਦੇ ਹੋਏ ਆਪਾਂ ਇਸ ਨੂੰ 10 ਕੁ ਮਿੰਟ ਲਈ ਢੱਕ ਕੇ ਪਕਾਇਆ ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਪਰਫੈਕਟ ਲੁੱਕ 'ਚ ਜਿਹੜੀ ਆਪਣੀ ਮਸਾਲੇ ਵਾਲੀ ਬੈਂਗਣੀ ਤਿਆਰ ਕੇ ਤਿਆਰ ਆ। ਤੇ ਤੁਸੀਂ ਇਸ ਨੂੰ ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ, ਰੋਟੀ ਵਗੈਰਾ ਨਾਲ, ਪਰਾਂਠੇ ਵਗੈਰਾ ਨਾਲ। ਤੇ ਦੱਸਿਓ ਰੈਸਿਪੀ ਕਿੱਦਾਂ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਦੋਸਤੋ, ਮਿਲਦੇ ਹਾਂ ਅਗਲੀ ਨਵੀਂ ਰੈਸਿਪੀ ਦੇ ਨਾਲ।
ਸੋ ਪਲੀਜ਼ ਪਲੀਜ਼ ਰਿਕੁਐਸਟ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Bye bye.